ਨੇ ਮੈਨੂੰ ਚੱਕ ਲਿਆ ਭਾਜੀ ਉੱਥੋਂ। ਭਾਜੀ, ਮੇਰਾ ਬਹੁਤ ਬੁਰਾ ਹਾਲ ਕੀਤਾ। ਭਾਜੀ, ਮੈਂ 4 ਦਿਨ ਉੱਥੇ ਰਹੀ, ਮੈਂ ਭਾਜੀ ਬਹੁਤ ਔਖੀ ਹੁਣ ਇਹਨਾਂ
ਇੱਕ ਪੰਜਾਬੀ ਕੁੜੀ ਡੰਕੀ ਦੇ ਵਿੱਚ ਫਸ ਗਈ ਆ ਆਪਣੀ 2.5 ਸਾਲ ਦੀ ਗੁੜੀਆ ਦੇ ਨਾਲ। ਉਹ ਇੰਗਲੈਂਡ ਤੋਂ ਆਈ ਸੀ ਯੂਰਪ, ਯੂਰਪ ਤੋਂ ਜਾਣਾ ਸੀਗਾ ਉਸਨੇ ਮੈਕਸੀਕੋ, ਯਾਨੀ ਕਿ ਅਮਰੀਕਾ ਦੇ ਵਿੱਚ ਐਂਟਰ ਹੋਣਾ ਸੀਗਾ ਤੇ ਰਸਤੇ ਦੇ ਵਿੱਚ ਉਸ ਦੇ ਨਾਲ ਬਹੁਤ ਗਲਤ ਹੋਇਆ। ਉਸਨੇ ਮੇਰੇ ਨਾਲ ਗੱਲਬਾਤ ਕੀਤੀ ਹੈ, ਮੈਂ ਸਾਰੀ ਰਿਕਾਰਡ ਕੀਤੀ, ਤੁਹਾਨੂੰ ਸੁਣਾਉਣ ਲੱਗਿਆ ਆ।
ਹੱਥ ਨਹੀਂ ਪਾਉਣ ਡਿਆ, ਮੈਂ ਕਿੱਥੇ ਜਾਵਾਂ? ਮੇਰੇ ਨਾਲ ਬੱਚੇ, ਮੈਂ 4-5 ਦਿਨ ਤੋਂ ਕੁਝ ਨਹੀਂ ਖਾਧਾ।
ਟੈਨਸ਼ਨ ਨਾ ਲੈ, ਕੋਈ ਗੱਲ ਨਹੀਂ, ਕੋਈ
ਭਾਜੀ, ਮੈਂ ਤੁਹਾਡੇ ਅੱਗੇ ਹੱਥ ਜੋੜਦੀ, ਤੁਸੀਂ ਬੜੀ ਦੁਨੀਆ ਦੀ ਮਦਦ ਕਰਦੇ ਹੋ ਭਾਜੀ, ਮੈਨੂੰ ਕੱਢੋ ਇੱਥੋਂ ਭਾਜੀ, ਪਲੀਜ਼ ਭਾਜੀ।
ਮੈਨੂੰ ਭੈਣ ਮੇਰੀ ਆਪਣੀ
ਭਾਜੀ, ਮੈਂ ਤੁਹਾਡੇ ਪੈਰ ਫੜਦੀ ਹਾਂ ਭਾਜੀ, ਮੇਰੇ ਨਾਲ ਬਹੁਤ ਗਲਤ ਹੋਇਆ।
ਭੈਣ ਮੇਰੀ ਆਪਣੀ
ਭਾਜੀ, ਮੇਰੇ ਕੋਲ ਸਾਰੇ, ਮੈਂ ਵੀਡੀਓ ਵੀ ਬਣਾਈ ਹੈ ਇਹਨਾਂ ਦੀ ਭਾਜੀ, ਮੇਰੇ ਕੋਲ ਇਹਨਾਂ ਦੇ ਸਾਰੇ ਪ੍ਰੂਫ ਤੇ ਫੋਟੋ ਵੀ ਹੈਗੀ ਆ।
ਹਾਂ, ਸਾਰੇ ਪ੍ਰੂਫ ਤੇ ਜੋ ਕਿਹੜੀ ਲੋਕੇਸ਼ਨ ਤੇ ਤੁਸੀਂ ਕਿੱਥੇ ਹੋ, ਮੈਨੂੰ ਸਾਰੀ ਲੋਕੇਸ਼ਨ ਸ਼ੇਅਰ ਕਰੋ, ਮੈਂ ਹੱਲ ਕਰਦਾ ਕੋਈ ਨਾ ਕੋਈ, ਤੁਹਾਨੂੰ ਕੱਢਦਾ ਮੈਂ।
ਠੀਕ ਹੈ ਭਾਜੀ, thank you.
ਮੇਰੀ ਗੱਲ ਸੁਣੋ, ਤੁਹਾਡੇ ਨਾਲ ਬੱਚੀ ਦੀ ਉਮਰ ਕਿੰਨੀ ਹੈ ਜੀ? ਤੁਹਾਡੇ ਨਾਲ ਬੱਚੀ ਆ?
ਮੇਰੇ ਨਾਲ 2.5 ਸਾਲ ਦੀ ਬੱਚੀ ਆ ਮੇਰੀ ਬੇਟੀ।
ਥੋੜਾ ਜਿਹਾ ਆਪਣੇ ਆਪ ਨੂੰ ਹੌਸਲਾ ਦਿਓ, ਤੁਹਾਡੀ ਬੱਚੀ ਦੇ ਮਨ ਤੇ ਕੀ
ਭਾਜੀ, ਮੇਰਾ ਹੌਸਲਾ ਟੁੱਟ ਚੁੱਕਿਆ, ਮੇਰਾ ਹੌਸਲਾ ਟੁੱਟ ਚੁੱਕਿਆ ਭਾਜੀ। ਮੇਰੇ ਰਿਸ਼ਤੇਦਾਰ ਮੈਨੂੰ ਫੋਨ ਕਰ ਕਰਕੇ ਕਹਿੰਦੇ ਆ ਤੇਰੀਆਂ ਵੀਡੀਓ ਪੈ ਗਈਆਂ, ਕਹਿੰਦਾ ਗਲਤੀ ਨੇ ਤਿੰਨ ਚਾਰ। ਮੈਂ 4 ਦਿਨ ਉੱਥੇ ਰਹੀ, ਮੈਂ ਭਾਜੀ ਬਹੁਤ ਔਖੀ ਨੇ ਮੈਨੂੰ ਚੱਕ ਲਿਆ ਭਾਜੀ ਉੱਥੋਂ। ਭਾਜੀ, ਮੇਰਾ ਬਹੁਤ ਬੁਰਾ ਹਾਲ ਕੀਤਾ। ਭਾਜੀ, ਮੈਂ 4 ਦਿਨ ਉੱਥੇ ਰਹੀ, ਮੈਂ ਭਾਜੀ ਬਹੁਤ ਔਖੀ। ਹੁਣ ਇਹਨਾਂ ਨੇ ਮੇਰੀਆਂ ਵੀਡੀਓ ਨੈੱਟ ਤੇ ਪਾ ਦਿੱਤੀਆਂ ਕਿ
ਇਸ ਵੀਡੀਓ ਦੇ ਨਾਲ, ਵੀਡੀਓ ਹਜੇ ਪੂਰੀ ਨਹੀਂ ਹੋਈ, ਹਜੇ ਪਈ ਹੈ, ਤੁਹਾਨੂੰ ਹੋਰ ਗਾਹਾਂ ਅੱਗੇ ਕੁੜੀ ਦੀਆਂ ਹੋਰ ਗੱਲਾਂ ਸੁਣਾਉਣਾ ਆ ਵੀ ਕੀ ਕੁਛ ਉਸਨੇ ਗੱਲਾਂ ਕੀਤੀਆਂ। ਇਸ ਵੀਡੀਓ ਦੇ ਨਾਲ ਜੇ ਤੁਸੀਂ ਟਿਕਟੌਕ ਤੇ ਦੇਖ ਰਹੇ ਹੋ ਤਾਂ ਡਿਊਟ ਜ਼ਰੂਰ ਕਰਿਓ ਤੇ ਇਸ ਵੀਡੀਓ ਨੂੰ ਜੇਕਰ ਤੁਸੀਂ ਫੇਸਬੁੱਕ ਤੇ ਜਾਂ YouTube ਤੇ ਕਿਤੇ ਵੀ ਦੇਖ ਰਹੇ ਹੋ, ਇਸ ਨੂੰ ਯਾਰ ਸ਼ੇਅਰ ਜ਼ਰੂਰ ਕਰਿਓ WhatsApp ਦੇ ਗਰੁੱਪਾਂ ਦੇ ਵਿੱਚ, ਫੇਸਬੁੱਕ ਦੇ ਗਰੁੱਪਾਂ ਦੇ ਵਿੱਚ, ਟੈਲੀਗ੍ਰਾਮ ਦੇ ਗਰੁੱਪਾਂ ਦੇ ਵਿੱਚ, ਤਾਂ ਜੋ ਪੰਜਾਬ ਦੀਆਂ ਹਰ ਇੱਕ ਕੁੜੀ ਤੱਕ ਇਹ ਵੀਡੀਓ ਜਾਣੀ ਚਾਹੀਦੀ ਆ, ਹਰ ਇੱਕ ਪੰਜਾਬੀ ਤੱਕ ਜਾਣੀ ਚਾਹੀਦੀ ਕਿ ਡੌਂਕੀ ਦੇ ਵਿੱਚ ਕੁੜੀਆਂ ਦੇ ਨਾਲ ਆਹ ਕੁਛ ਹੁੰਦਾ ਆ। ਮੈਂ ਕਿੰਨੀਆਂ ਕੁ ਵੀਡੀਓ ਪਾਵਾਂਗਾ, ਕਿੰਨਾ ਕੁ ਵਾਰੀ ਤੁਹਾਨੂੰ ਸਮਝਾਵਾਂਗਾ, ਤੁਸੀਂ ਲੋਕੀ ਫੇਰ ਨਹੀਂ ਆਪਣੀਆਂ ਕੁੜੀਆਂ ਡੰਕੀਆਂ ਦੇ ਵਿੱਚ ਭੇਜਣੋਂ ਹਟਦੇ। ਹੁਣ ਜੋ ਕੁਛ ਇਸ ਦੇ ਨਾਲ ਹੋ ਰਿਹਾ ਆ, ਉਹ ਇਸ ਦੀ ਇਹ ਆਪ ਜ਼ਿੰਮੇਵਾਰ ਆ। ਜੋ ਕੁਛ ਜਿਹਦੇ ਵੀ ਡਿੱਕੇ ਚੜ੍ਹ ਰਹੀ ਹੈ ਡੰਕਰ ਦੇ, ਉਹੀ ਗਲਤ ਕਰ ਰਿਹਾ ਆ। ਹੁਣ ਕਿਸੇ ਡੰਕਰ ਨੇ ਇਸ ਦੀਆਂ ਫੋਟੋਆਂ, ਵੀਡੀਓ ਬਣਾ ਕੇ ਟਿਕਟੌਕ ਦੇ ਉੱਪਰ, ਫੇਸਬੁੱਕ ਤੇ, ਇੰਸਟਾਗ੍ਰਾਮ ਤੇ ਸਾਰੇ ਪਾਸੇ ਵਾਇਰਲ ਕਰਤੀਆਂ ਨੇ, ਜਿਸ ਦੀ ਵਜ੍ਹਾ ਕਰਕੇ ਇਸ ਨੂੰ ਬਦਨਾਮ ਕੀਤਾ ਜਾ ਰਿਹਾ ਆ। ਇਸ ਵੀਡੀਓ ਨੂੰ ਸ਼ੇਅਰ ਕਰਿਓ। ਆ ਹੁਣ ਤੁਸੀਂ ਪੂਰੀ ਵੀਡੀਓ ਸੁਣ ਲਓ ਵੀ ਕੀ ਕੁਛ ਹੋਇਆ ਇਸ ਦੇ ਨਾਲ।
ਮੈਂ ਯੂਕੇ ਤੋਂ ਸਪੇਨ ਤੱਕ ਮਤਲਬ ਆਈ ਹੈ ਨਾ, ਮੇਰੇ ਨਾਲ ਮੇਰੀ ਬੇਟੀ ਆ 2.5 ਸਾਲ ਦੀ। ਤੇ ਭਾਜੀ, ਇਹਨਾਂ ਨੇ ਮੈਨੂੰ ਪਹਿਲਾਂ ਪੈਰਿਸ ਬਿਠਾਇਆ, 3-4 ਦਿਨ ਲਾਰੇ ਲਾਉਂਦੇ ਰਹੇ। ਅੱਧੇ ਪੈਸੇ ਭਾਜੀ ਇਹਨਾਂ ਨੇ ਮੇਰੇ ਤੋਂ ਸਪੇਨ ਲੈ ਲਏ, 5000 ਪਾਉਂਡ ਲੈ ਲਿਆ ਤੇ ਭਾਜੀ 10,000 ਇਹਨਾਂ ਨੇ, ਮੇਰੀ 30,000 ਪਾਉਂਡ 'ਚ ਗੱਲ ਹੋਈ ਸੀਗੀ, 10,000 ਭਾਜੀ ਸਪੇਨ ਲੈ ਲਿਆ। ਸਪੇਨ ਇਹਨਾਂ ਨੇ 8-10 ਦਿਨ ਮੈਨੂੰ ਰੱਖਿਆ ਹਨਾ ਉੱਥੇ।
ਹੈਲੋ।
ਹਾਂ, ਸੁਣਦਾ ਪਿਆ ਵੀਰੇ, ਬੋਲੀ ਬੋਲੀ ਚੱਲੋ, ਸੁਣਦਾ ਪਿਆ।
ਹੈਲੋ। ਹਾਂਜੀ, ਤੇ ਉੱਥੇ ਰੱਖਿਆ ਭਾਜੀ। ਉਸ ਤੋਂ ਬਾਅਦ ਮੈਂ ਇਹਨਾਂ ਨੂੰ ਰੋਜ਼ ਕਹਿੰਦੀ ਸੀ, ਭਾਜੀ ਮੇਰੀ ਟਿਕਟ ਕਰਾ ਦਿਓ, ਭਾਜੀ ਮੇਰੀ ਟਿਕਟ ਕਰਾ ਦਿਓ। ਮੇਰੇ ਕੋਲ ਇਹਨਾਂ ਦੀਆਂ ਸਾਰੀਆਂ ਰਿਕਾਰਡਿੰਗ ਵਗੈਰਾ ਸਾਰਾ ਕੁਝ ਹੈਗਾ। ਇਹਨਾਂ ਨੇ ਮੇਰੀਆਂ ਟਿਕਟਸ ਨਹੀਂ ਕਰਾਈਆਂ। ਉਲਟਾ ਇਹਨਾਂ ਦੇ ਜਿੰਨੇ, ਮੈਂ ਇਕੱਲੀ ਕੁੜੀ ਸੀ, ਇਹਨਾਂ ਦੇ ਨਾਲ ਮੁੰਡੇ ਸੀਗੇ ਜਿੰਨੇ ਵੀ, ਇਹਨਾਂ ਨੇ ਮੈਨੂੰ ਉਹਨਾਂ ਦੇ ਨਾਲ ਰੱਖਿਆ ਉੱਥੇ। ਮੈਂ ਇਹਨਾਂ ਨੂੰ ਬੜਾ ਕਹਿੰਦੀ ਰਹੀ ਕਿ ਭਾਜੀ ਮੇਰੇ ਨਾਲ ਕੁੜੀ ਆ ਹਨਾ, ਤੁਸੀਂ ਮੁੰਡਿਆਂ ਦੇ ਵਿੱਚ ਮੈਨੂੰ ਨਾ ਰੱਖੋ, ਕੋਈ ਨੀ ਅੱਜ ਰੂਮ ਲੈ ਦਿੰਦੇ ਆ, ਕੱਲ ਰੂਮ ਲੈ ਦਿੰਦੇ ਆ। ਤੇ ਤੈਨੂੰ ਤੇ ਭਾਜੀ ਇਹਨਾਂ ਨੇ ਮੈਨੂੰ ਉੱਥੋਂ ਨਹੀਂ ਕੱਢਿਆ ਹਨਾ।
ਹੂੰ ਹੂੰ
ਉੱਥੋਂ ਕੱਢਿਆ ਨੀ। ਮੈਂ ਇਹਨਾਂ ਨੂੰ ਕਿਹਾ ਭਾਜੀ ਪੈਸੇ ਵਾਪਸ ਕਰ ਦੋ ਹਨਾ, ਮੈਂ ਹੋਰ ਏਜੰਟ ਕਰ ਲੂੰਗੀ। ਨਹੀਂ, ਤੈਨੂੰ ਅੱਜ ਟਿਕਟ ਦਿੰਨੇ, ਤੇਰੇ ਸਟਿੱਕਰ ਨਹੀਂ ਆਏ। ਭਾਜੀ ਮੈਂ ਉੱਥੋਂ ਕੋਈ ਹੋਰ ਏਜੰਟ ਕਰ ਲਿਆ ਹਨਾ।
ਹੂੰ
ਮੈਂ ਉੱਥੋਂ ਕੋਈ ਹੋਰ ਏਜੰਟ ਕਰਕੇ ਤੇ ਮੈਂ 13 ਤਰੀਕ ਦੀਆਂ ਟਿਕਟਸ ਕਰਾ ਕੇ ਤੇ ਮੈਂ ਸਿਲਵਾਡੋਰ ਆ ਗਈ ਆ ਹਨਾ।
ਹੂੰ
ਮੇਰੇ ਨਾਲ ਹੀ ਇਹਨਾਂ ਦੇ ਵੀ ਮੁੰਡਿਆਂ ਦੀਆਂ ਟਿਕਟ ਸੀ। ਉਹਨਾਂ ਨੇ ਮੈਨੂੰ ਪਲੇਨ ਦੇ ਵਿੱਚ ਭਾਜੀ, ਮੇਰੇ ਪਲੇਨ ਦੇ ਵਿੱਚ ਹੀ ਉਹਨਾਂ ਦੀਆਂ ਟਿਕਟ ਸੀਗੀਆਂ। ਮੈਂ ਇਹਨਾਂ ਦੀਆਂ ਟਿਕਟਾਂ ਤੇ ਨਹੀਂ ਆਈ। ਇਹਨਾਂ ਨੇ ਮੈਨੂੰ ਟਿਕਟਾਂ ਭੇਜੀਆਂ ਸੀ, ਲੇਕਿਨ ਮੇਰੀਆਂ ਪਹਿਲਾਂ ਹੀ ਟਿਕਟਾਂ ਹੋ ਗਈਆਂ ਸੀਗੀਆਂ, ਕਿਸੇ ਹੋਰ ਨੇ ਕਰਵਾ ਦਿੱਤੀਆਂ ਸੀਗੀਆਂ।
ਹੂੰ
ਭਾਜੀ ਸਿਲਵਾਡੋਰ ਆ ਕੇ ਇਹਨਾਂ ਦੇ ਬੰਦਿਆਂ ਨੇ ਮੈਨੂੰ ਘੇਰ ਲਿਆ ਏਅਰਪੋਰਟ ਤੋਂ ਬਾਹਰ।
ਹੂੰ।
ਹੈਲੋ।
ਅੱਛਾ।
ਹੈਲੋ ਬੇਟੇ ਨੋ। ਹਾਂਜੀ, ਇਹਨਾਂ ਦੇ ਬੰਦਿਆਂ ਨੇ ਭਾਜੀ ਮੈਨੂੰ ਸਿਲਵਾਡੋਰ ਤੋਂ ਬਾਹਰ ਆ ਕੇ ਘੇਰ ਲਿਆ ਤੇ ਭਾਜੀ ਇਹ ਮੈਨੂੰ ਕਹਿੰਦੇ ਵੀ ਕੋਈ ਗੱਲ ਨੀ, ਜੇ ਤੂੰ ਉੱਥੋਂ ਆ ਗਈ ਆ ਤੇ ਕੋਈ ਗੱਲ ਨੀ, ਅੱਗੋਂ ਤੈਨੂੰ ਅਸੀਂ ਕੱਢਾਂਗੇ ਹਨਾ, ਤੇ ਤੇਰੀ ਬੁਕਿੰਗ ਕਰਾਈ, ਤੂੰ ਉੱਥੇ ਚਲੇ ਜਾ। ਭਾਜੀ ਮੈਂ ਉੱਥੇ ਚਲੇ ਗਈ। ਉੱਥੇ ਇਹਨਾਂ ਨੇ 3 ਦਿਨ ਮੈਨੂੰ, ਬੇਟੇ ਨੋ, ਭਾਜੀ ਉੱਥੇ ਇਹਨਾਂ ਨੇ 3 ਦਿਨ ਮੈਨੂੰ ਬੰਦ ਰੱਖਿਆ ਹਨਾ।
ਹੂੰ ਹੂੰ।
ਉਹ ਹੈਲੋ। ਹਾਂਜੀ ਭਾਜੀ, ਉੱਥੇ ਇਹਨਾਂ ਨੇ 3 ਦਿਨ ਭਾਜੀ ਇਹਨਾਂ ਨੇ ਮੈਨੂੰ ਉੱਥੇ ਬੰਦ ਰੱਖਿਆ ਰੂਮ ਦੇ ਵਿੱਚ।
ਸੁਣਦਾ ਪਿਆ ਵੀਰੇ, ਬੋਲੀ ਚੱਲੋ।
ਮੈਂ ਇਹਨਾਂ ਦੀਆਂ ਬੜੀਆਂ ਮਿੰਨਤਾਂ ਕੀਤੀਆਂ, ਭਾਜੀ ਮੈਨੂੰ ਕੱਢ ਦੋ, ਭਾਜੀ ਮੈਨੂੰ ਕੱਢ ਦੋ, ਮੇਰੇ ਨਾਲ ਬੱਚੀ, ਮੇਰੀ ਬੱਚੀ ਵੀ ਬਿਮਾਰ ਹੋ ਗਈ ਹਨਾ।
ਹੂੰ ਹੂੰ
ਇਹਨਾਂ ਨੇ ਮੈਨੂੰ ਨਹੀਂ ਕੱਢਿਆ ਉੱਥੋਂ। ਭਾਜੀ ਮੈਂ ਉੱਥੋਂ ਵੀ ਮਤਲਬ ਸਾਈਡ ਤੇ ਹੋ ਗਈ ਹਨਾ। ਜਦ ਮੈਂ ਆਪਣੇ ਕੱਪੜੇ ਕੁਪੜੇ ਸਾਰੇ ਛੱਡ ਆਈ ਉੱਥੇ। ਉੱਥੋਂ ਮੈਂ ਨਿਕਲੀ ਤੇ ਭਾਜੀ ਉੱਥੇ ਮੈਨੂੰ ਇੱਕ ਪੰਜਾਬੀ ਮੁੰਡਾ ਮਿਲਿਆ ਹਨਾ। ਮੈਂ ਉਹਨੂੰ ਕਿਹਾ ਵੀਰੇ ਮੈਂ ਵੀ ਅੱਗੇ ਜਾਣਾ। ਉਹ ਕਹਿੰਦਾ ਕਿ ਸਾਡੇ ਗਰੁੱਪ ਦੇ ਨਾਲ ਗੱਲ ਕਰ ਲੈਂਦੇ ਹਾਂ, ਜਿਹੜੇ ਵੀ ਪੈਸੇ ਹੋਏ ਦੇ ਦਾਂਗੇ, ਤੇ ਤੂੰ ਸਾਡੇ ਨਾਲ ਆ ਜਾ।
ਹੂੰ।
ਭਾਜੀ ਉਹਨਾਂ ਮੁੰਡਿਆਂ ਨੇ ਮੈਨੂੰ ਆਪਣੇ ਨਾਲ ਲੈ ਲਿਆ। ਉਹ ਅੰਮ੍ਰਿਤਸਰ ਦੇ ਮੁੰਡੇ ਸੀਗੇ। ਤੇ ਉਸ ਤੋਂ ਬਾਅਦ ਜਦੋਂ ਅਸੀਂ ਗੁਆਟੇਮਾਲਾ ਪਹੁੰਚੇ ਤੇ ਇਹਨਾਂ ਦੇ ਡੋਂਕਰਾਂ ਨੇ ਮੈਨੂੰ ਚੱਕ ਲਿਆ ਭਾਜੀ ਉੱਥੋਂ। ਤੇ ਭਾਜੀ ਮੇਰਾ ਬਹੁਤ ਬੁਰਾ ਹਾਲ ਕੀਤਾ। ਭਾਜੀ ਮੈਂ 4 ਦਿਨ ਉੱਥੇ ਰਹੀ। ਮੈਂ ਭਾਜੀ ਬਹੁਤ ਔਖੀ। ਹੁਣ ਇਹਨਾਂ ਨੇ ਮੇਰੀਆਂ ਵੀਡੀਓ ਨੈੱਟ ਤੇ ਪਾ ਦਿੱਤੀਆਂ ਕਿ ਕੁੜੀ ਭੱਜ ਗਈ ਆ। ਭਾਜੀ ਮੇਰੀ ਹੈਲਪ ਕਰੋ, ਮੈਂ ਇੱਥੇ ਫਸੀ ਹੋਈ ਆ ਬੱਚੀ ਦੇ ਨਾਲ।
ਤੇ ਹੁਣ ਤੁਸੀਂ ਇਸ ਟਾਈਮ ਕਿੱਥੇ ਹੋ, ਕਿਹੜੀ ਸਿਚੁਏਸ਼ਨ 'ਚ ਹੋ ਤੁਸੀਂ ਇਸ ਟਾਈਮ, ਕਿੱਥੇ ਹੋ?
ਭਾਜੀ ਭਾਜੀ ਮੈਂ ਇਸ ਟਾਈਮ ਗੁਆਟੇਮਾਲਾ ਤੋਂ ਪਿੱਛੇ ਆ ਹਨਾ।
ਇੱਥੇ ਫੈਮਲੀਆਂ ਦੇ ਉੱਥੋਂ ਇਹਨਾਂ ਦੇ ਡੌਂਕਰਾਂ ਕੋਲੋਂ ਮੈਂ ਆ ਗਈ ਹਾਂ, ਮੈਂ ਫੈਮਲੀਆਂ ਦੇ ਨਾਲ ਆ, ਪਰ ਇਹਨਾਂ ਨੇ ਮੇਰੀਆਂ ਵੀਡੀਓ ਨੈੱਟ ਤੇ ਪਾ ਦਿੱਤੀਆਂ ਗਾਲਾਂ ਕੱਢ ਕੇ। ਮੈਂ ਤੁਹਾਨੂੰ ਵੀਡੀਓ ਭੇਜਦੀ ਹਾਂ ਭਾਜੀ, ਪਲੀਜ਼ ਮੇਰੀ ਹੈਲਪ ਕਰੋ ਭਾਜੀ, ਮੇਰੇ ਨਾਲ ਬੱਚੀ ਆ।
ਮੈਨੂੰ ਵੀਡੀਓ ਭੇਜੋ। ਅੱਛਾ, ਤੁਹਾਡੇ ਤੇ ਹੁਣ ਕੰਟਰੋਲ ਕਿਹਦਾ ਆ? ਤੁਹਾਨੂੰ ਕੌਣ ਹੈਂਡਲ ਕਰ ਰਿਹਾ ਤੁਹਾਡਾ? ਤੁਸੀਂ ਕਿਹਦੇ ਹੱਥ ਦੇ ਵਿੱਚੋਂ ਹੁਣ ਵੀ ਜਿਹੜਾ ਤੁਹਾਨੂੰ ਗਾਂਹ ਅੱਗੇ ਪਹੁੰਚਾ ਰਿਹਾ ਆ?
ਭਾਜੀ ਉਹ ਮਤਲਬ ਇੱਥੇ ਫੈਮਿਲੀ ਆ ਹਨਾ, ਉਹਨਾਂ ਦਾ ਹੀ ਆ ਕੋਈ ਮੇਨ ਬੰਦੇ ਦਾ ਮੈਨੂੰ ਨਾਂ ਨਹੀਂ ਪਤਾ। ਉਹ ਕਹਿੰਦੇ ਵੀ ਤੈਨੂੰ ਇੱਥੋਂ ਕੱਢ ਦਾਂਗੇ ਹਨਾ। ਇਹਨਾਂ ਨੇ ਸਾਰੇ ਡੋਂਕਰਾਂ ਨੂੰ ਮੇਰੀਆਂ ਫੋਟੋਆਂ ਪਾਈਆਂ ਹੋਈਆਂ ਬੱਚੀ ਦੇ ਨਾਲ, ਤੇ ਉਹ ਮੈਨੂੰ ਹਜੇ ਕੱਢ ਨਹੀਂ ਰਹੇ। ਉਹ ਕਹਿੰਦੇ ਨੇ ਕਿ ਤੇਰੀ ਜਾਨ ਨੂੰ ਖਤਰਾ ਆ ਤੇ ਅਸੀਂ ਕਿੱਦਾਂ ਤੈਨੂੰ ਕੱਢ ਸਕਦੇ ਆ ਹਨਾ, ਮੇਰੇ ਕੋਲ ਕੋਈ ਬੰਦਾ ਨਹੀਂ। ਇਹਨਾਂ ਨੇ ਇਹ ਵੀ ਲਿਖ ਕੇ ਪਾ ਦਿੱਤਾ ਕਿ ਇਹ ਬੱਚੀ ਇਹਦੀ ਕੋਈ ਹੈਲਪ ਨਾ ਕਰੋ, ਤੇ ਭਾਜੀ ਕੋਈ ਹੱਥ ਨਹੀਂ ਪਾਉਣ ਡਿਆ। ਮੈਂ ਕਿੱਥੇ ਜਾਵਾਂ? ਮੇਰੇ ਨਾਲ ਬੱਚੇ, ਮੈਂ 4-5 ਦਿਨ ਤੋਂ ਕੁਛ ਨਹੀਂ ਖਾਧਾ।
ਉਹ ਤੂੰ ਟੈਨਸ਼ਨ ਨਾ ਲੈ, ਕੋਈ ਗੱਲ ਨਹੀਂ, ਕੋਈ ਚੱਕਰ ਨਹੀਂ।
ਭਾਜੀ ਮੈਂ ਤੁਹਾਡੇ ਅੱਗੇ ਹੱਥ ਜੋੜਦੀ, ਤੁਸੀਂ ਬੜੀ ਦੁਨੀਆ ਦੀ ਮਦਦ ਕਰਦੇ ਹੋ ਭਾਜੀ, ਮੈਨੂੰ ਕੱਢੋ ਇੱਥੋਂ ਭਾਜੀ, ਪਲੀਜ਼ ਭਾਜੀ।
ਮੈਨੂੰ ਭੈਣ ਮੇਰੀ ਆਪਣੀ ਲੋਕੇਸ਼ਨ ਭੇਜ।
ਭਾਜੀ ਮੈਂ ਤੁਹਾਡੇ ਪੈਰ ਫੜਦੀ ਹਾਂ ਭਾਜੀ, ਮੇਰੇ ਨਾਲ ਬਹੁਤ ਗਲਤ ਹੋਇਆ।
ਭੈਣ ਮੇਰੀ ਆਪਣੀ ਲੋਕੇਸ਼ਨ
ਭਾਜੀ ਮੇਰੇ ਕੋਲ ਸਾਰੇ ਮੈਂ ਵੀਡੀਓ ਵੀ ਬਣਾਈ ਇਹਨਾਂ ਦੀ ਭਾਜੀ, ਮੇਰੇ ਕੋਲ ਇਹਨਾਂ ਦੇ ਸਾਰੇ ਪ੍ਰੂਫ ਆ, ਫੋਟੋ ਵੀ ਹੈਗੀ ਆ।
ਮੈਨੂੰ ਸਾਰੇ ਪ੍ਰੂਫ, ਹਾਂ, ਸਾਰੇ ਪ੍ਰੂਫ ਭੇਜੋ। ਕਿਹੜੀ ਲੋਕੇਸ਼ਨ ਤੇ ਤੁਸੀਂ ਕਿੱਥੇ ਹੋ, ਮੈਨੂੰ ਸਾਰੀ ਲੋਕੇਸ਼ਨ ਸ਼ੇਅਰ ਕਰੋ, ਮੈਂ ਹੱਲ ਕਰਦਾ ਕੋਈ ਨਾ ਕੋਈ, ਤੁਹਾਨੂੰ ਕੱਢਦਾ ਮੈਂ।
ਠੀਕ ਹੈ ਭਾਜੀ, thank you.
ਠੀਕ ਹੈ, ਮੇਰੀ ਗੱਲ ਸੁਣੋ, ਤੁਹਾਡੇ ਨਾਲ ਬੱਚੀ ਦੀ ਉਮਰ ਕਿੰਨੀ ਹੈ ਜਿਹੜੀ ਤੁਹਾਡੇ ਨਾਲ ਬੱਚੀ ਆ?
Thank you ਹਾਂਜੀ। ਮੇਰੇ ਨਾਲ 2.5 ਸਾਲ ਦੀ ਬੱਚੀ ਆ ਮੇਰੀ ਬੇਟੀ।
ਥੋੜਾ ਜਿਹਾ ਆਪਣੇ ਆਪ ਨੂੰ ਹੌਸਲਾ ਦਿਓ, ਤੁਹਾਡੀ ਬੱਚੀ ਦੇ ਮਨ ਤੇ ਕੀ ਬੀਤਦੀ ਹੋਣੀ ਜੋ।
ਭਾਜੀ ਮੇਰਾ ਹੌਸਲਾ ਟੁੱਟ ਚੁੱਕਿਆ, ਮੇਰਾ ਹੌਸਲਾ ਟੁੱਟ ਚੁੱਕਿਆ ਭਾਜੀ।
ਨਹੀਂ ਨਹੀਂ ਨਹੀਂ,
ਮੇਰੇ ਰਿਸ਼ਤੇਦਾਰ ਮੈਨੂੰ ਫੋਨ ਕਰ ਕਰਕੇ ਕਹਿੰਦੇ ਆ ਤੇਰੀਆਂ ਵੀਡੀਓ ਪੈ ਗਈਆਂ, ਕਹਿੰਦਾ ਗਸਤੀ ਨੇ 3-4 ਬੁਆਏਫ੍ਰੈਂਡ ਰੱਖੇ ਆ ਤੇ ਇੱਕ ਆਪਣੇ ਬੰਦੇ ਨੂੰ ਤਲਾਕ ਦਿੱਤਾ। ਭਾਜੀ ਮੇਰੇ ਹਸਬੈਂਡ ਨੇ ਮੈਨੂੰ ਡਾਈਵੋਰਸ ਦੇ ਦਿੱਤਾ ਸੀਗਾ, ਉੱਥੋਂ ਮੈਂ ਨਿਕਲੀ ਬੜੀ ਔਖੀ ਮੈਂ ਆਪਣੀ ਬੱਚੀ ਨੂੰ ਲੈ ਕੇ। ਭਾਜੀ ਜੇ ਮੈਂ ਗਲਤ ਹੁੰਦੀ ਮੈਂ ਆਪਣੀ ਬੱਚੀ ਨੂੰ ਲੈ ਕੇ ਕਿਉਂ ਆਉਂਦੀ?
ਤੁਸੀਂ ਮੈਨੂੰ ਤੁਸੀਂ ਮੈਨੂੰ ਲੋਕੇਸ਼ਨ ਭੇਜੋ ਆਪਣੀ, ਠੀਕ ਹੈ, ਕਿੱਥੇ ਹੋ ਤੁਸੀਂ ਐਗਜ਼ੈਕਟ, ਤੇ ਕੋਈ ਨਹੀਂ ਹੱਲ ਕਰਦੇ ਕੋਈ ਨਾ, ਠੀਕ ਹੈ, ਕੋਈ ਗੱਲ ਨਹੀਂ, ਹੁੰਦਾ ਹੱਲ ਕਰਦੇ ਹਾਂ ਕੋਈ, ਓਕੇ।
ਹਾਂਜੀ ਭਾਜੀ। ਠੀਕ ਹੈ ਭਾਜੀ। ਠੀਕ ਹੈ ਭਾਜੀ, ਓਕੇ ਓਕੇ ਭਾਜੀ।
ਓਕੇ। ਇਸ ਲੜਕੀ ਦੇ ਨਾਲ ਗੱਲਬਾਤ ਕਰਨ ਤੋਂ ਬਾਅਦ ਤਕਰੀਬਨ ਮੈਂ ਇਸ ਦੇ ਨਾਲ ਅੱਧੇ ਘੰਟੇ ਬਾਅਦ ਫਿਰ ਗੱਲ ਕਰਨ ਦੀ ਕੋਸ਼ਿਸ਼ ਕੀਤੀ ਤੇ ਉਸ ਤੋਂ ਬਾਅਦ ਇਸ ਦਾ ਨੰਬਰ ਜਿਹੜਾ ਆ ਉਹ ਬੰਦ ਆ ਰਿਹਾ। ਤੇ ਲਾਸਟ ਵਾਰੀ ਇਸਨੇ ਇਹ ਕਿਹਾ ਸੀਗਾ ਕਿ ਮੈਂ ਭਾਜੀ ਹੁਣ ਕੋਈ ਮੈਨੂੰ ਫੈਮਲੀਆਂ ਮਿਲ ਗਈਆਂ ਨੇ, ਮੈਂ ਅੱਗੇ ਇੱਕ ਗਰੁੱਪ ਦੇ ਨਾਲ ਜੁਆਇਨ ਕਰ ਲਿਆ ਆ ਤੇ ਮੈਂ ਹੁਣ ਅੱਗੇ ਜਾ ਰਹੀ ਹਾਂ। ਤੇ ਪ੍ਰਮਾਤਮਾ ਸੁੱਖ ਰੱਖੇ ਕਿ ਭੈਣ ਸਹੀ ਸਲਾਮਤ ਆਪਣੀ ਮੰਜ਼ਿਲ ਦੇ ਉੱਪਰ ਆਪਣੀ ਉਸ 2.5 ਸਾਲ ਦੀ ਗੁੜੀਆ ਦੇ ਨਾਲ ਪਹੁੰਚ ਜਾਵੇ, ਰਸਤੇ ਵਿੱਚ ਕੋਈ ਅੜਚਨ ਨਾ ਆਵੇ, ਆਪਣੀ ਮੰਜ਼ਿਲ ਦੇ ਉੱਪਰ ਪਹੁੰਚ ਜਾਵੇ। ਭਾਈ ਰਿਸਕ ਨਾ ਲਿਆ ਕਰੋ, ਤੁਹਾਨੂੰ ਕਿੰਨੇ ਵਾਰੀ ਕਿਹਾ ਆ। ਤੇ ਬਾਕੀ ਜੇਕਰ ਕੋਈ ਮੇਰਾ ਵੀਰ ਇਸ ਭੈਣ ਨੂੰ ਪਛਾਣਦਾ ਆ, ਪੰਜਾਬ ਤੋਂ ਨੇ, ਕਿਹੜੇ ਪਿੰਡ ਤੋਂ ਆ, ਜੇਕਰ ਕਿਸੇ ਕੋਲ ਕੋਈ ਵੀ ਡਾਟਾ ਹੈਗਾ ਆ ਤਾਂ ਉਹ ਜ਼ਰੂਰ ਸ਼ੇਅਰ ਕਰਿਓ। ਜੇਕਰ ਮੇਰਾ ਭੈਣ ਦੇ ਨਾਲ ਸੰਪਰਕ ਨਾ ਹੋਇਆ ਤੇ ਕਮ ਸੇ ਕਮ ਕੋਈ ਪਤਾ ਤਾਂ ਲੱਗ ਜੂਗਾ, ਮੈਂ ਪਰਿਵਾਰ ਤੋਂ ਪਤਾ ਤਾਂ ਕਰ ਸਕਦਾ ਕਿ ਇਹ ਆਪਣੀ ਮੰਜ਼ਿਲ ਤੇ ਪਹੁੰਚ ਗਈ ਜਾਂ ਨਹੀਂ ਪਹੁੰਚ ਗਈ। ਨਹੀਂ ਤਾਂ ਇਹ ਵੀਡੀਓ ਜਿਹੜੀ ਕਿ ਇਹੀ ਰਹਿ ਜਾਣੀ ਤੇ ਮਨ ਦੇ ਵਿੱਚ ਇਹ ਦਰਦ ਰਹਿ ਜਾਣਾ ਵੀ ਖਣੀ ਉਹ ਆਪਣੀ ਮੰਜ਼ਿਲ ਤੇ ਪਹੁੰਚੀ ਆ ਜਾਂ ਨਹੀਂ ਪਹੁੰਚੀ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਬਹੁਤ ਬਹੁਤ ਸ਼ੁਕਰੀਆ।